ਹਾਂਜੀ, ਕੀ ਗੱਲ ਹੋਈ ਹੈ ਜੀ?
ਇਹਨੇ ਪੈਸੇ ਲਏ ਆ ਪੰਜਾਹ ਹਜ਼ਾਰ ਰੁਪਇਆ।
ਐਕਸੀਡੈਂਟ ਹੋਇਆ ਜੀ, ਮੈਂ ਤਾਂ ਮੌਕੇ ਤੇ ਆਇਆ, ਕੋਈ ਗੱਲਬਾਤ ਨਹੀਂ।
ਨਹੀਂ, ਤੁਸੀਂ ਗੱਡੀ ਗੱਡੀ ਕਿਉਂ ਲੈ ਕੇ ਜਾ ਰਹੇ ਸੀ? ਗੱਡੀ ਕਿਉਂ ਲੈ ਕੇ ਜਾ ਰਹੇ?
ਐਸਆਈ।
ਐਸਐਚਓ ਨੇ ਕਿਹਾ ਜਿਹੜੀ ਲਾਸ਼ ਪਈ ਆ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਤੁਹਾਡੀ?
ਕਿਹਾ ਇਹਨਾਂ ਨੂੰ ਬਾਹਰ ਮੰਗਾ ਲਓ।
ਨਹੀਂ, ਇਹਨੇ ਗੱਡੀ ਕਾਹਦੇ ਅੱਜ ਲੱਗ ਚੱਲਿਆ? ਗੱਡੀ ਗੱਲ ਕਰ ਵੀਰੇ, ਗੱਲ ਕਰ।
ਪਹਿਲਾਂ ਪਰਚਾ ਕੱਟੋ ਜਿਹੜਾ ਗੱਡੀ ਚਲਾਉਂਦਾ ਜੀ।
ਬੋਲੋ ਤੁਸੀਂ ਇਕੱਠੇ ਹੋ ਕੇ।
ਪੰਜਾਹ ਹਜ਼ਾਰ ਰੁਪਇਆ ਲੈਣੇ, ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਕਿਹੜੀ ਗੱਲੋਂ ਲਿੱਤਾ ਤੁਸੀਂ?
ਪੰਜਾਹ ਹਜ਼ਾਰ।
ਨਹੀਂ ਨਹੀਂ, ਪੰਜਾਹ ਹਜ਼ਾਰ ਕਿਹੜੀ
ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਨੇ।
ਇਹ ਉਹ ਪੁਲਿਸ ਮੁਲਾਜ਼ਮ ਆ ਜੋ ਐਕਸੀਡੈਂਟ ਹੋਇਆ, ਲਾਸ਼ ਉੱਥੇ ਪਈ ਆ। ਇਹ ਉਹ ਉਹ ਸਕਾਰਪੀਓ ਗੱਡੀ ਇਹ ਸਾਈਡ ਤੇ ਲੈ ਕੇ ਚੱਲਿਆ ਸੀ, ਪੁੱਛੋ ਇਹਨੂੰ।
ਪੰਜਾਹ ਹਜ਼ਾਰ ਕਿਹੜੇ ਗੱਲੋਂ ਲਿੱਤਾ? ਪੰਜਾਹ ਹਜ਼ਾਰ ਕਿਹੜੀ ਗੱਲੋਂ ਲਿੱਤਾ?
ਗੱਲ ਕਰਾ ਸਾਡੀ।
ਪੰਜਾਹ ਹਜ਼ਾਰ ਕਿਹੜੇ ਗੱਲੋਂ ਲਿੱਤਾ ਤੂੰ? ਨਾ ਨਾ, ਪੰਜਾਹ ਹਜ਼ਾਰ ਦੱਸ ਪਹਿਲਾਂ ਕਿਹੜੀ ਗੱਲੋਂ ਲਿੱਤਾ ਤੂੰ?
ਵੀਡੀਓ ਬਣਾਓ ਜੀ।
ਤੂੰ ਪੰਜਾਹ ਹਜ਼ਾਰ ਦੱਸ ਕਿਹੜੀ ਗੱਲੋਂ ਲਿੱਤਾ?
ਉਹ ਫੋਟੋ ਤੇਰੀ ਤਾਂ ਹੋਵੇ।
ਪੈਸਾ ਤੂੰ ਤਾਂ ਤਨਖਾਹ ਵਾਲਾ ਨਹੀਂ ਰਾਜਦਾ ਤੁਸੀਂ।
ਤੇਰੇ ਕੰਬੀ ਜਾਂਦੇ
ਪੈਸੇ ਲਏ ਨੇ।
ਹੱਥ ਕੰਬੀ ਜਾਂਦੇ, ਨਰਵਸ ਹੋਇਆ ਪਿਆ।
ਅੱਜ ਥਾਣਾ ਬਾਘਾ ਪੁਰਾਣਾ ਵਿਖੇ ਇੱਕ ਐਕਸੀਡੈਂਟ ਦੀ ਸੂਚਨਾ ਮਸੂਲ ਹੋਈ ਸੀ ਕਿ ਬੱਸ ਸਟੈਂਡ ਪਿੰਡ ਨੱਥੋਕੇ ਵਿਖੇ ਇੱਕ ਐਕਸੀਡੈਂਟ ਦੌਰਾਨ ਇੱਕ ਲੇਡੀਜ਼ ਦੀ ਡੈਥ ਹੋਈ ਹੈ, ਜਿਸ ਤੇ ਡਿਊਟੀ ਅਫਸਰ ਏਐਸਆਈ ਅਮਰਜੀਤ ਸਿੰਘ ਮੌਕਾ ਪਰ ਪੁੱਜਿਆ ਸੀ, ਜਿੱਥੇ ਦਲਜੀਤ ਕੌਰ ਵਾਈਫ ਆਫ ਲਖਵੀਰ ਸਿੰਘ ਵਾਸੀ ਉਗੋਕੇ ਦੀ ਇੱਕ ਸਕਾਰਪੀਓ ਗੱਡੀ ਚਾਲਕ ਵੱਲੋਂ ਅ, ਫੇਟ ਮਾਰਨ ਕਾਰਨ ਡੈਥ ਹੋ ਗਈ ਸੀ, ਜਿੱਥੇ ਕਿ ਏਐਸਆਈ ਅਮਰਜੀਤ ਸਿੰਘ ਵੱਲੋਂ ਗੱਡੀ ਸੜਕ ਤੇ ਖੜੀ ਹੋਣ ਕਰਕੇ ਉਸ ਨੂੰ ਸਾਈਡ ਤੇ ਲਗਾਇਆ ਜਾ ਰਿਹਾ ਸੀ, ਜਿੱਥੋਂ ਕੁਝ ਲੋਕ ਇਮੋਸ਼ਨਲ ਹੁੰਦੇ ਹੋਏ ਉਸ ਨੂੰ ਰੋਕਣ ਲੱਗੇ ਅਤੇ ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਉਸ ਵੱਲੋਂ ਕੋਈ ਪੰਜਾਹ ਹਜ਼ਾਰ ਰੁਪਏ ਹਾਸਲ ਕੀਤੇ ਗਏ ਹਨ, ਜਦ ਕਿ ਇਸ ਸੰਬੰਧੀ ਪੁਖਤਾ ਤੌਰ ਤੇ ਜਾਂਚ ਕੀਤੀ ਗਈ ਹੈ। ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਨਹੀਂ ਆਇਆ। ਉਹਨਾਂ ਵੱਲੋਂ ਲਗਾਏ ਗਏ ਦੋਸ਼ ਜੋ ਬੇਬੁਨਿਆਦ ਹਨ। ਮੌਕਾ ਪਰ ਦਲਜੀਤ ਕੌਰ ਦੀ ਜੋ ਡੈੱਡ ਬੋਡੀ ਹੈ, ਉਹ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤੀ ਗਈ ਹੈ ਅਤੇ ਇਸ ਦਾ ਘਰ ਵਾਲਾ ਲਖਵੀਰ ਸਿੰਘ, ਜੋ ਕਿ ਡਰਾਈਵਰ ਹੈ ਅਤੇ ਫਿਲਹਾਲ ਇਹ ਪੰਜਾਬ ਤੋਂ ਬਾਹਰ ਹੈ, ਉਸ ਦੇ ਆਉਣ ਪਰ ਕੱਲ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।